ਸਤਿਕਾਰਯੋਗ ਸਾਧ ਸੰਗਤ ਜੀ ਅਤੇ ਸਾਰੇ ਹੀ ਦਰਸ਼ਕ ਸੱਜਣ, ਸ੍ਰੀ ਪੂਜ ਮਾਤਾ ਸਤਿਗੁਰੂ ਚੰਦ ਕੌਰ ਜੀ ਦੀ ਯਾਦ ਵਿੱਚ ਇਹ ਮੇਲਾ ਹੋ ਰਿਹਾ ਹੈ, ਜਿਹਨੂੰ ਰੋਕਣ ਦਾ ਪੂਰਾ ਯਤਨ ਭੈਣੀ ਸਾਹਿਬ ਵਾਲਿਆਂ ਵੱਲੋਂ ਕੀਤਾ ਗਿਆ ਹੈ। ਤੇ ਇਹ ਆਪ ਜੀ ਦੀ ਸੂਚਨਾ ਵਾਸਤੇ ਸਿਰਫ ਇੰਨੀ ਗੱਲ ਦੱਸ ਰਹੇ ਹਾਂ ਕਿ ਕਿਸੇ ਵੇਲੇ ਵੀ ਇਸ ਮੇਲੇ ਨੂੰ ਜਾਂ ਜਿਹੜਾ ਨਿਊਜ਼ ਤੇ ਇਹਦਾ ਚੱਲ ਰਿਹਾ, ਕਦੀ ਵੀ ਇਸ ਸਾਰੇ ਨੂੰ ਅਸਤ ਵਿਅਸਤ ਕਰਕੇ ਇਹਨੂੰ ਬੰਦ ਕਰਵਾਉਣ ਦੀ ਪੂਰੀ ਸੰਭਾਵਨਾ ਹੈ, ਕਿਉਂਕਿ ਉਹਨਾਂ ਦਾ ਦਬਾਅ ਹੈ ਤੇ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੀ ਸੰਭਾਵਨਾ ਹੈਗੀ ਹੈ। ਜਿੰਨਾ ਚਿਰ ਚੱਲਦਾ, ਜਿੰਨਾ ਚਿਰ ਮੇਲਾ ਚੱਲਣ ਦੇਣਗੇ, ਓਨਾ ਚਿਰ ਇਹਦਾ ਆਨੰਦ ਮਾਣ। ਚੜ੍ਹਦੀ ਕਲਾ ਟਾਈਮ ਟੀਵੀ ਤੇ ਇਹ ਸਮਾਗਮ ਦੇਖ ਰਹੇ ਨੇ, ਉਹਨਾਂ ਸਾਰਿਆਂ ਦੀ ਜਾਣਕਾਰੀ ਵਾਸਤੇ ਇੱਕ ਦੋ ਮਿੰਟ ਵਿੱਚ ਇੱਕ ਵਿਸ਼ੇਸ਼ ਸੂਚਨਾ ਦੇ ਰਿਹਾ। ਅੱਜ ਦਾ ਸਮਾਗਮ ਪੂਜ ਸਤਿਗੁਰੂ ਮਾਤਾ ਚੰਦ ਕੌਰ ਜੀ ਦੀ ਯਾਦ ਵਿੱਚ। ਗੈਰ ਨਾਮਧਾਰੀ ਸੱਜਣਾਂ ਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਮਾਤਾ ਜੀ ਕੌਣ ਸਨ। ਬਹੁਤ ਸਾਰੇ ਸੱਜਣਾਂ ਨੂੰ ਇਹ ਪਤਾ ਹੈ ਕਿ ਸਤਿਗੁਰੂ ਰਾਮ ਸਿੰਘ ਜੀ ਨਾਮਧਾਰੀ ਜਾਂ ਕੂਕਾ ਲਹਿਰ ਦੇ ਬਾਨੀ ਸਨ। ਸਤਿਗੁਰੂ ਰਾਮ ਸਿੰਘ ਜੀ ਦੇ ਅਠਾਰਾਂ ਸੌ ਬਹੱਤਰ ਸੰਨ ਵਿੱਚ ਪਰਦੇਸ ਜਾਣ ਉਪਰੰਤ ਉਹਨਾਂ ਦੇ ਭਰਾ ਸਤਿਗੁਰੂ ਹਰੀ ਸਿੰਘ ਜੀ ਗੱਦੀ ਤੇ ਬਿਰਾਜਮਾਨ ਹੋਏ। ਸਤਿਗੁਰੂ ਹਰੀ ਸਿੰਘ ਜੀ ਦੇ ਸੁਪੁੱਤਰ ਸਤਿਗੁਰੂ ਪ੍ਰਤਾਪ ਸਿੰਘ ਜੀ ਫੇਰ ਗੱਦੀ ਤੇ ਬਿਰਾਜਮਾਨ ਹੋਏ। ਸਤਿਗੁਰੂ ਪ੍ਰਤਾਪ ਸਿੰਘ ਜੀ ਤਿੰਨ ਭਾਈ ਸਨ ਮਾਤਾ ਜੀਵਨ ਕੌਰ ਜੀ ਦੇ ਅਤੇ ਇੱਕ ਭਰਾਤਾ ਜੀ ਸਨ ਮਹਾਰਾਜ ਜੰਗ ਸਿੰਘ ਜੀ, ਮਾਤਾ ਫਤਿਹ ਕੌਰ ਜੀ ਵਿੱਚ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਦੋ ਸਾਹਿਬਜ਼ਾਦੇ ਸਨ, ਸਤਿਗੁਰੂ ਜਗਜੀਤ ਸਿੰਘ ਜੀ ਅਤੇ ਮਹਾਰਾਜ ਵੀਰ ਸਿੰਘ ਜੀ।
ਸਤਿਗੁਰੂ ਜਗਜੀਤ ਸਿੰਘ ਜੀ ਦੇ ਮਹਿਲ ਮਾਤਾ ਚੰਦ ਕੌਰ ਜੀ ਸਨ। ਭਾਵ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਸਨ ਸਤਿਗੁਰੂ ਜਗਜੀਤ ਸਿੰਘ ਜੀ। ਉੱਨੀ ਸੌ ਉਨਾਹਠ ਈਸਵੀ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਦੇਹ ਛੱਡਣ ਉਪਰੰਤ ਸਤਿਗੁਰੂ ਜਗਜੀਤ ਸਿੰਘ ਜੀ ਗੱਦੀ ਤੇ ਬਿਰਾਜਮਾਨ ਹੋਏ ਤੇ ਉਹਨਾਂ ਦੇ ਮਹਿਲ ਸ੍ਰੀ ਮਾਤਾ ਚੰਦ ਕੌਰ ਜੀ ਸਨ, ਜਿਨ੍ਹਾਂ ਦਾ ਕਿ ਥੋੜ੍ਹੇ ਦਿਨ ਪਹਿਲੋਂ ਭੈਣੀ ਸਾਹਿਬ ਵਿੱਚ ਕਤਲ ਕਰ ਦਿੱਤਾ ਗਿਆ। ਉਹਨਾਂ ਮਾਤਾ ਜੀ ਦੀ ਯਾਦ ਵਿੱਚ ਅਸੀਂ ਇਹ ਕਰ ਰਹੇ ਹਾਂ। ਇਹਦੇ ਨਾਲ ਹੀ ਮੈਂ ਇਹ ਵੀ ਦੱਸ ਦੇਵਾਂ ਕਿ ਸਤਿਗੁਰੂ ਜਗਜੀਤ ਸਿੰਘ ਜੀ ਤੇ ਮਹਾਰਾਜ ਵੀਰ ਸਿੰਘ ਜੀ ਦੋ ਸੱਕੇ ਭਰਾ ਸਨ। ਸਤ ਮਹਾਰਾਜ ਵੀਰ ਸਿੰਘ ਜੀ ਦੇ ਅਸੀਂ ਦੋ ਲੜਕੇ ਹਾਂ, ਮੈਂ ਦਲੀਪ ਸਿੰਘ ਅਤੇ ਮੇਰੇ ਛੋਟੇ ਭਰਾਤਾ ਠਾਕੁਰ ਉਦੇ ਸਿੰਘ ਜੀ। ਸਤਿਗੁਰੂ ਜਗਜੀਤ ਸਿੰਘ ਜੀ ਦੇ ਇੱਕ ਸਾਹਿਬਜ਼ਾਦੀ ਹੈ ਬੀਬਾ ਜੀ ਕਰਕੇ ਸਾਹਿਬ ਕੌਰ ਜੀ। ਸੋ ਮੈਨੂੰ ਪਾਲਣ ਵਾਲੇ ਮਾਤਾ ਚੰਦ ਕੌਰ ਜੀ ਸਨ। ਅੱਜ ਸਾਨੂੰ ਉੱਥੇ ਭੈਣੀ ਸਾਹਿਬ ਨਹੀਂ ਜਾਣ ਦਿੱਤਾ ਜਾਂਦਾ, ਇਸ ਕਰਕੇ ਇਹ ਮੇਲਾ ਮਜਬੂਰੀ ਵਿੱਚ ਇੱਥੇ ਵੱਖਰਾ ਅਸੀਂ ਮਨਾ ਰਹੇ ਹਾਂ ਆਪਣੀ ਮਾਂ ਦੀ ਯਾਦ ਵਿੱਚ। ਸਾਧ ਸੰਗਤ ਜੀ, ਹੈਣ ਮੌਤ ਨਾਲੋਂ ਔਖੀ। ਆਪ ਜੀ ਨੇ ਸੁਣਿਆ ਤੇ ਆਪ ਜੀ ਨੇ ਵੀ ਸੁਣਿਆ, ਇੱਕ ਘੜੀ ਨਾ ਮਿਲਤੇ। ਮੈਂ ਡੇਢ ਸਾਲ ਦਾ ਸਾਂ ਜਦੋਂ ਤੋਂ ਮਾਤਾ ਜੀ ਨੇ ਕਿਰਪਾ ਕੀਤੀ, ਮੈਨੂੰ ਪਿਆਰ ਦਿੱਤਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਵੱਡਾ ਹੋਇਆ ਤੇ ਇੱਥੇ ਮੈਂ ਜੀਵਨ ਨਗਰ ਸਾਂ, ਮਾਤਾ ਜੀ ਦੇ ਕੋਲ ਰਹਿੰਦਾ ਸਾਂ ਤੇ ਮੋਰ ਬੜੇ ਹੁੰਦੇ ਸੀ। ਮਾਤਾ ਜੀ ਦੇ ਕੋਲ ਹੁੰਦਿਆਂ ਮੋਰਾਂ ਨੂੰ ਰੋਟੀ ਪਾਉਣੀ, ਮਾਤਾ ਜੀ ਵੀ ਮੋਰਾਂ ਨੂੰ ਖਵਾਉਂਦੇ ਸੀ। ਮਾਤਾ ਜੀ ਬੜਾ ਹੀ ਪਿਆਰ ਕਰਦੇ। ਮਾਤਾ ਜੀ ਚਲੇ ਗਏ ਭੈਣੀ ਸਾਹਿਬ ਤੇ ਮੈਂ ਰਹਿ ਗਿਆ ਇੱਥੇ। ਹੁਣ ਮੈਂ ਮਾਤਾ ਜੀ ਨੂੰ ਲੱਭਿਆ ਕਰਾਂ, ਮੈਂ ਮਾਤਾ ਜੀ ਨੂੰ ਰੋਜ਼ ਲੱਭਣਾ ਤੇ ਜਿਹੜਾ ਪੁਰਾਣਾ ਚੁਬਾਰਾ ਹੁੰਦਾ ਸੀ ਉੱਥੇ ਜਾ ਕੇ ਬੂਹਾ ਖੜਕਾਉਣਾ।
ਤੇ ਆਖਣਾ ਮਾਤਾ ਜੀ ਬੂਹਾ ਖੋਲੋ। ਫੇਰ ਫੇਰ ਇਹ ਆਖਣਾ ਮਾਤਾ ਜੀ ਨੂੰ ਮੋਰ ਲੈ ਗਿਆ।
ਮੌਤ ਨਾਲ ਔਖੀਆਂ ਜੁਦਾਈਆਂ, ਪਾਈ ਨਾ ਵਿਛੋੜਾ ਮਾਲਕਾ।
ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਹੀ ਮਰ ਚੱਲੀਏ। ਸਤਿਗੁਰੂ ਅਰਜਨ ਦੇ ਸਤਿਗੁਰੂ ਅੰਗਦ ਦੇਵ ਜੀ ਨੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਯਾਦ ਵਿੱਚ ਕਿਹਾ ਸੀ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਹੀ ਮਰ ਚੱਲੀਏ। ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਨ।
ਤਾਕੇ ਪਾਛੇ ਜੀਵ।
ਇੱਕ ਹੋਰ ਕਵੀ ਨੇ ਕਿਹਾ, ये ठीक है नहीं मरता कोई जुदाई में, ये ठीक है नहीं मरता कोई जुदाई में, पर खुदा किसी को किसी से जुदा ना करे।
ਵਾਹ।
ਸਤਿਆ ਏ ਨਾ ਆਖੀਐ ਜੇ ਮੜਿਆ ਲਗ ਜਲਾਨਾ, ਸਤਿਆ ਸੇਈ ਨਾਨਕਾ ਬਿਰਹਾ ਚੋਟ ਮਰਾਂ।
ਜੇ ਬਿਰਹੇ ਚੋਟ ਮਰਾਂ।
ਸੋ ਅੱਜ ਆਪਾਂ ਸਾਰੇ ਹੀ ਅਭਾਗੇ ਆ ਤੇ ਮੈਂ ਵਿਸ਼ੇਸ਼ ਰੂਪ ਚ ਕਿ ਜਿਹਨੂੰ ਅਖੀਰ ਸਮੇਂ ਵੀ ਸਤਿਗੁਰੂ ਜਗਜੀਤ ਸਿੰਘ ਦੇ ਦਰਸ਼ਨ ਵੀ ਨਹੀਂ ਕਰਨ ਦਿੱਤੇ ਤੇ ਮਾਤਾ ਜੀ ਦੇ ਵੀ ਨਹੀਂ ਕਰ, ਔਰ ਉਲਟਾ ਦੋਸ਼ ਮੇਰੇ ਤੇ ਇਹ ਲਾ ਰਿਹਾ ਹੈ, ਇਹ ਲਾਇਆ ਜਾ ਰਿਹਾ ਹੈ ਕਿ ਮੈਂ ਮਾਤਾ ਜੀ ਨੂੰ ਮਰਾ। ਚਲੋ, ਇਹ ਸੰਸਾਰ ਐਸਾ ਹੀ ਹੈ। ਠਾਕੁਰ ਉਦੇ ਸਿੰਘ ਜੀ, ਆਸ ਹੈ ਕਿ ਆਪ ਜੀ ਇਹ ਕਾਰਜਕ੍ਰਮ ਦੇਖਦੇ ਹੋਵੋਗੇ ਜ਼ਰੂਰ, ਕਿਉਂਕਿ ਆਪ ਜੀ ਨੇ ਪੂਰਾ ਯਤਨ ਕੀਤਾ ਇਸ ਕਾਰਜਕ੍ਰਮ ਨੂੰ ਰੋਕਣ ਦਾ।
ਵਾਹ।
ਆਪ ਜੀ ਜ਼ਰੂਰ ਦੇਖਦੇ ਹੋਵੋਗੇ, ਨਹੀਂ ਤੇ ਆਪ ਜੀ ਦੇ ਸੇਵਕ ਦੇਖਦੇ ਹੋਣਗੇ। ਜਿਹੜੇ ਵੀ ਸੇਵਕ ਆਪ ਜੀ ਦੇ ਦੇਖਦੇ ਨੇ, ਉਹਨਾਂ ਨੂੰ ਚਾਹੀਦਾ ਜੋ ਮੈਂ ਕਹਿਣ ਲੱਗਾ ਉਹ ਠਾਕੁਰ ਜੀ ਨੂੰ ਬੇਨਤੀ ਕਰ ਦੇਣ, ਸੁਣਾ ਦੇਣ। ਆਪ ਜੀ ਮੇਰੇ ਤੇ ਦੋਸ਼ ਲਾ ਰਹੇ ਹੋ ਕਿ ਮਾਤਾ ਜੀ ਨੂੰ ਮੈਂ ਮਰਵਾ ਦਿੱਤਾ।
ਓਹ।
ਮੈਂ ਤਾਂ ਆਇਆ ਹੀ ਚਾਰ ਦਿਨ ਪਹਿਲਾਂ ਆ ਵਿਦੇਸ਼ ਤੋਂ, ਚਾਰ ਦਿਨ ਪਹਿਲੋਂ ਆਇਆ ਵਿਦੇਸ਼ ਤੋਂ। ਜੇ ਮੈਨੂੰ ਤਾਂ ਇਹ ਸ਼ੱਕ ਪੈਂਦਾ ਕਿ ਆਪ ਜੀ ਮੈਨੂੰ ਉਡੀਕਦੇ ਸੋ ਉਹ ਆਵੇ ਤੇ ਇਹ ਕੰਮ ਕਰਵਾਈਏ ਤਾਂ ਕਿ ਉਹਨੂੰ ਫਸਾਈਏ। ਜੇ ਮੈਂ ਕਰਾਉਣਾ ਸੀ ਤੇ ਮੈਂ ਵਿਦੇਸ਼ ਤੋਂ ਵਾਪਸ ਕਿਉਂ ਆਉਣਾ ਸੀ? ਸਾਦੀ ਜੀ ਗੱਲ ਹੈ ਕਿ ਮੈਂ ਵਾਪਸ ਕਿਉਂ ਆਉਣਾ ਸੀ? ਆਪ ਜੀ ਮੇਰੀ ਮਾਂ ਨੂੰ ਇਹ ਕੁਝ ਕਰਵਾ ਕੇ ਤੇ ਮੇਰੇ ਤੇ ਦੋਸ਼ ਲਾ ਰਹੇ ਹੋ? ਧੰਨ ਹੋ ਆਪ ਜੀ। ਚਲੋ ਕੋਈ ਨਹੀਂ। ਠਾਕੁਰ ਉਦੇ ਸਿੰਘ ਜੀ, ਆਪ ਜੀ ਦੀ ਕਦੀ ਮਾਤਾ ਚੰਦ ਕੌਰ ਜੀ ਨਾਲ ਬਣੀ ਨਹੀਂ, ਆਪ ਜੀ ਦੀ ਕਦੀ ਮਾਤਾ ਜੀ ਨਾਲ ਨਹੀਂ ਬਣੀ। ਇਹ ਤਾਂ ਸਿਰਫ ਗੱਦੀ ਤੇ ਕਬਜ਼ਾ ਕਰਨ ਵਾਸਤੇ ਆਪ ਜੀ ਨੇ ਨੇੜ ਕੀਤਾ, ਨਾ ਸੰਤ ਜੀ ਦੀ ਬਣੀ ਨਾ ਆਪ ਜੀ ਦੀ ਬਣੀ। ਪਰ ਹੁਣ ਕਿਉਂਕਿ ਆਪ ਜੀ ਨੇ ਕੱਲ ਨੂੰ ਮਾਤਾ ਜੀ ਦਾ ਭੋਗ ਪਾਉਣਾ ਹੈ ਤੇ ਉੱਥੇ ਕੁਝ ਨਾ ਕੁਝ ਬਚਨ ਆਪ ਜੀ ਨੇ ਵੀ ਕਰਨੇ ਨੇ। ਆਪ ਜੀ ਨੂੰ ਮਾਤਾ ਜੀ ਦੀ ਚੰਗਿਆਈ ਤੇ ਕਦੀ ਲੱਭੀ ਨਹੀਂ ਸੀ। ਜਿਹੜੀਆਂ ਗੱਲਾਂ ਮੈਂ ਅੱਜ ਦੱਸਾਂਗਾ ਨਾ, ਇਹ ਯਾਦ ਕਰ ਲਓ ਤੇ ਕੱਲ ਨੂੰ ਉੱਥੇ ਸੰਗਤ ਨੂੰ ਸੁਣਾ ਦਿਓ ਜੇ।